ਕੌਡੀ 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 ਕੌਡੀ।
ਹਜ਼ਾਰ ਦੀਆਂ ਪਹਿਲੀ ਪੈ ਗਈ ਵੱਡੇ ਵੀਰੋ, ਪਹਿਲੀ ਪੈ ਗਈ ਐ। ਉਹ ਖੀਰਾਂ ਵਾਲੀਏ ਬੁਲਟ ਨੂੰ ਬੱਲੀਏ, ਲੋਕੀ ਦੁੱਗ ਦੁੱਗ ਕਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ। ਪਹਿਲੀ ਉੱਤੇ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਜੱਫਾ ਪਹਿਲੀ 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 ਤੇ
ਸਪਿੰਦਰ ਸਪਿੰਦਰ ਸੋਨੂ ਕਹਿੰਦੇ ਆ, ਸੋਨੂ ਕਹਿੰਦੇ ਆ।
ਸਪਿੰਦਰ ਸਿੰਘ ਮੋਨੂ ਸਿੰਧੜਾ ਵਾਲਾ ਮੇਰੇ ਵੀਰੋ, ਉਹ ਬੱਲੇ ਬੱਲੇ ਕਰਾ ਗਿਆ। ਦੁੱਗ ਦੀ ਤੀਜੀ ਤੇ ਅਖੀਰਲੀ ਪੈਂਦੀ ਹੈ ਦਸ ਹਜ਼ਾਰ ਦੀ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ ਦੀ ਕਬੱਡੀ ਮੇਰੇ ਵੀਰੋ।
ਏ ਕਬੱਡੀ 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 ਕਬੱਡੀ। ਆਓ ਦਸ ਹਜ਼ਾਰ ਦੀਆਂ ਗੱਲਾਂ ਤੇ ਸਰਦਾਰ ਸੁਖਵਿੰਦਰ ਸਿੰਘ ਮੁਲਤਾਨੀ ਵੱਲੋਂ ਤਿੰਨ ਕਬੱਡੀਆਂ ਤੇ ਵੱਡਿਆ ਮੋਟਰਸਾਈਕਲ ਦਿੱਤਾ ਜਾਵੇਗਾ।
ਆਓ ਮੋਟਰਸਾਈਕਲ, ਮੋਟਰਸਾਈਕਲ ਤਿੰਨ ਕਬੱਡੀਆਂ ਦੇ ਉੱਤੇ ਦਿੱਤਾ ਜਾਣਾ ਹੈ। ਬੱਲੇ ਬੱਲੇ ਹੋਊ ਮੇਰੇ ਮਿੱਤਰੋ। ਓ ਔਲਖਾਂ ਵਾਲਾ ਬੇਰ ਗਿਆ, ਓ ਪਹਿਲਾ ਔਲਖਾਂ ਵਾਲਾ ਅਮਰਤ ਆ ਮੇਰੇ ਵੀਰ।
ਹਰਖ ਗਿਆ।
ਆਏ ਹਾਏ, ਆਓ ਦੇਖ ਬਾਊ ਭੰਗੜੇ ਪਾਉਂਦਾ ਹੈ, ਬਾਊ ਉਸਤਾਦ ਭੰਗੜੇ ਪਾਈ ਆਉਂਦਾ ਹੈ।
ਆਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਗੱਲਾਂ ਐ ਟਿਕਾਣੇ ਲੱਗੀਆਂ ਨੇ। ਜੱਪ ਕਬੱਡੀ ਪਾ ਰਿਹਾ ਮਾਝੇ ਦੇ ਬੱਬਰ ਸ਼ੇਰ।
ਓ ਔਲਖਾਂ ਵਾਲਾ ਇਹ ਪਹਿਲਾ ਮੋਟਰਸਾਈਕਲ ਦਾ ਜੇਤੂ ਲੈ ਵੀ ਕਾਲਿਆ। ਇਹ ਦਸੀ ਚਾਲੀ ਹਜ਼ਾਰ ਸਰਦਾਰ ਚਰਨ ਸਿੰਘ ਜੀ ਕੋਤੜਾ ਸਾਹਿਬ ਤੇ ਸੁਖਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਮੁੱਖ ਪ੍ਰਬੰਧਕ, ਉਹਨਾਂ ਵੱਲੋਂ ਵੀ ਦਸ ਹਜ਼ਾਰ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ।
ਓਏ ਆਇਆ ਸਵਾਦ।
ਉਹ ਪਰਨੇ ਘੁੰਮ ਗਏ ਮੇਰੇ ਵੀਰੋ। ਪਰ
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।